ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਜਿਹੜਾ ਲੰਗਰ ਹਾਲ ਆ, ਉਹਦੇ ਤਸਵੀਰਾਂ ਦਿਖਾ ਰਿਹਾ। ਦੇਖ ਸਕਦੇ ਆ ਇੱਧਰ ਸਾਡੀਆਂ ਭੈਣਾਂ ਜਿਹੜੀਆਂ ਦਿਨ ਰਾਤ ਸੇਵਾਵਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਕਰ ਰਹੀਆਂ। ਇੱਧਰ ਦੇਖ ਸਕਦੇ ਲੰਗਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਉੱਤੇ ਚੌਵੀ ਘੰਟੇ ਲੰਗਰ ਜਿਹੜਾ ਸੰਗਤਾਂ ਦੇ ਲਈ, ਅੱਗੇ ਚੱਲ ਜਾਓ, ਜਿਹੜਾ ਚੱਲਦਾ ਆ। ਤੁਸੀਂ ਦੇਖ ਸਕਦੇ ਇੱਧਰ ਜਿਹੜੀਆਂ ਸੰਗਤਾਂ ਸੇਵਾਵਾਂ ਕਰਦੀਆਂ ਪਈ, ਦਿਨ ਰਾਤ ਜਿਹੜਾ ਲੰਗਰ ਚੱਲਦਾ ਪਿਆ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਚੌਵੀ ਘੰਟੇ ਲੰਗਰ ਦੀ ਜਿਹੜੀ ਵਿਵਸਥਾ ਹੈ, ਹਰ ਤਰ੍ਹਾਂ ਦਾ ਸੰਗਤਾਂ ਦਾ ਜਿਹੜਾ ਇੱਥੇ ਤਿੰਨ ਟਾਈਮ ਹੀ ਲੰਗਰ ਚੱਲਦਾ ਆ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਡੇਰਾ ਸੱਚਖੰਡ ਬੱਲਾ ਦੇ ਮਹਾਨ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਆ ਕਿ ਉੱਤਰ ਪ੍ਰਦੇਸ਼ ਦੀ ਧਰਤੀ ਕਾਂਸ਼ੀ ਬਨਾਰਸ ਵਿਖੇ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਨੂੰ ਸੋਨੇ ਦੇ ਵਿੱਚ ਮੜਾਇਆ। ਫਿਰ ਇੱਥੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ। ਅੱਜ ਭਾਰਤ ਦੇ ਕੋਨੇ-ਕੋਨੇ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਹਨ। ਇਕੱਲਾ ਗੁਰਪੁਰਬ ਹੀ ਨਹੀਂ, ਰੁਕ ਜਾ ਭਾਈ, ਰੁਕ। ਸੋ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ। ਇੱਧਰ ਦੇਖ ਸਕਦੇ, ਇੱਧਰ ਲਿਆ ਭਾਜੀ ਮਾੜਾ ਤੇ ਬਰਤਨ ਦੀ ਸੇਵਾ ਕਰ ਰਹੀ ਹੈ ਸੰਗਤਾਂ ਵੱਲ ਵੀ ਲੈ ਜਾ ਮਾੜਾ ਭਾਜੀ। ਸੋ ਦੇਖ ਸਕਦੇ ਹਾਂ ਸਾਡੀਆਂ ਭੈਣਾਂ ਸੇਵਾਵਾਂ ਕਰ ਰਹੀਆਂ, ਉੱਧਰ ਸਾਰੀ ਸੰਗਤ ਸੇਵਾ ਕਰ ਰਹੀ ਆ। ਭਾਜੀ ਹੁਣੀ ਕਈਆਂ ਦਿਨਾਂ ਤੋਂ ਲੱਗੇ ਹੋਏ ਆ। ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਉੱਤੇ ਜਿਹੜੀਆਂ ਸੰਗਤਾਂ ਸੇਵਾਵਾਂ ਕਰ ਰਹੀਆਂ, ਕਿਉਂਕਿ ਬਹੁਤ ਵੱਡੀ ਗੱਲ ਹੈ ਸੰਗਤ ਜੀ, ਅੱਜ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਸਤਿਗੁਰੂ ਦੇ ਜਨਮ ਸਥਾਨ ਮੰਦਿਰ ਦੇ ਉੱਤੇ ਸੇਵਾਵਾਂ ਕਰ ਰਹੀਆਂ। ਸੋ ਸੰਗਤ ਜੀ, ਇੱਧਰ ਉੱਧਰਲੀ ਇਹ ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਆ। ਅੱਜ ਦੇਖਦੇ ਹਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਸੇਵਾਵਾਂ ਕਰ ਰਹੀਆਂ, ਲੰਗਰਾਂ ਦੀ ਸੇਵਾ ਕਰ ਰਹੀਆਂ ਸੰਗਤਾਂ ਦੀ ਵੀਡੀਓ। ਭਾਜੀ ਇੱਧਰ ਆ ਜਾਓ, ਕੌਣ ਕੌਣ ਸ਼ੇਅਰ ਕਰਦਾ ਦੇਖ ਸਕਦੇ ਆ ਸੰਗਤ ਜੀ। ਅੱਜ ਕਾਂਸ਼ੀ ਵੱਲ ਗੇੜੇ ਤੇਰੇ ਕਰਕੇ, ਬਿਲਕੁਲ ਗੱਲ ਸਹੀ ਹੈ। ਕੱਲਾ ਤੁਸੀਂ ਦੇਖ ਸਕਦੇ ਆ ਅੱਜ ਜਿਹੜੀ ਤਰੀਕ ਆ ਤੀਹ ਮਾਰਚ ਆ ਜੀ, ਤੀਹ ਮਾਰਚ ਵੀਹ ਸੌ ਪੱਚੀ। ਸੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਤਾਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਦੀਆਂ, ਪਰ ਸੰਗਤ ਦੀ ਸੰਗਤ ਜੀ ਅੱਜ ਦੇਖ ਸਕਦੇ ਹਾਂ ਸੰਗਤਾਂ ਹਰ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀਆਂ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਪਹੁੰਚਦੀਆਂ ਔਰ ਲੰਗਰਾਂ ਦੀਆਂ ਪੂਰੀਆਂ ਵਿਵਸਥਾ ਆ। ਇੱਧਰ ਆਪਾਂ ਸੇਵਾ ਕਰਦੀਆਂ ਬੀਬੀਆਂ ਨੇ, ਤੁਹਾਨੂੰ ਦਿਖਾਉਂਦੇ ਆ। ਭਾਈ ਹੌਲੀ ਹੌਲੀ ਇੱਧਰ ਮਾਰੋ। ਤੇ ਦੇਖ ਸਕਦੇ ਆ ਸੰਗਤਾਂ ਜਿਹੜੀਆਂ ਸੇਵਾਵਾਂ ਕਰ ਰਹੀਆਂ। ਤੇ ਭਾਜੀ ਲਿਓ, ਤੇ ਚੌਵੀ ਘੰਟੇ ਲੰਗਰ ਚੱਲਦਾ ਆ। ਤੇ ਦੇਖ ਸਕਦੇ ਆ ਜੀ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਸੇਵਾਵਾਂ ਨਿਭਾ ਰਹੀਆਂ। ਤੇ ਦੇਖ ਸਕਦੇ ਆ ਚੌਵੀ ਘੰਟੇ ਲੰਗਰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਰਬਾਰ ਤੇ ਚੱਲਦਾ ਆ। ਤੇ ਦੇਖ ਸਕਦੇ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਰੰਗ ਦੇ ਵਿੱਚ ਸੰਗਤਾਂ ਜਿਹੜੀਆਂ ਰੰਗ ਹੋਈਆਂ ਹਨ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸੰਗਤ ਜੀ, ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਤਾਂ ਕਿ ਵੱਧ ਤੋਂ ਵੱਧ ਜਿਹੜਾ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ ਕਿ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਆਪਾਂ ਜ਼ਰੂਰ ਜਾਣਾ ਆ। ਅੱਜ ਕੱਲ੍ਹ ਸਮਾਜ ਦੇ ਬਹੁਤ ਸਾਰੇ ਲੋਕ ਇੱਧਰ ਉੱਧਰ ਜਾਂਦੇ, ਉਹਨਾਂ ਨੂੰ ਬਸ ਇਹੀ ਅਪੀਲ ਹੈ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ ਤੇ ਹੋਰ ਕਿਸੇ ਤੇ ਡੋਲਿਓ ਨਾ। ਬੜੇ ਮਾਣ ਵਾਲੀ ਗੱਲ ਹੈ। ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਸਾਰੀਆਂ ਸਭਾਵਾਂ, ਉਹਨਾਂ ਸਾਰੀਆਂ ਕਮੇਟੀਆਂ ਦਾ, ਜਿਹੜੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਲੈ ਕੇ ਆਉਂਦੇ। ਅੱਜ ਦੇਖ ਸਕਦੇ ਹਾਂ ਮਧੂ ਮੱਖੀਆਂ ਦੇ ਵਾਂਗ ਇਕੱਠੀਆਂ ਹੋਈਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਸਤਿਗੁਰੂ ਦੇ ਸੱਚੇ ਦਰਬਾਰ ਤੇ। ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਜੀ।